ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕਰਦੇ ਸਾਡਾ ਨੈਕਸਟ ਬਲੌਗ ਕੰਟੀਨਿਊ ਕਰਦੇ ਹਾਂ ਅੱਜ ਦਾ ਬਲੌਗ। ਅੱਜ ਆ ਮੇਰਾ ਰਿਜ਼ਲਟ ਪੀਟੀਐਮ।
ਅੱਜ ਹੈਗਾ ਜੀ ਸਾਡੇ ਸਾਹਿਬ ਤੇ ਜਸਨੀਜ ਦਾ ਰਿਜ਼ਲਟ ਸੈਕੰਡ ਕਲਾਸ ਦਾ। ਹੁਣ ਇਹਨਾਂ ਨੇ ਹੋ ਜਾਣਾ ਜੀ ਥਰਡ ਕਲਾਸ 'ਚ, ਤੇ ਜਾ ਕੇ ਦੇਖਦੇ ਇਹਨਾਂ ਨੇ ਹੁਣ ਕੀ ਲੱਲਰ ਲਾਇਆ। ਤੇ ਸੰਦੀਪ ਗਈ ਹੋਈ ਜੀ ਮਵੀ, ਉਹਨੇ ਮਵੀ ਤੋਂ ਆਉਣਾ, ਤੇ ਅਸੀਂ ਪਿੰਡੋਂ ਆ ਚੁੱਕੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਾ ਕੇ ਦੇਖਦੇ ਹੁਣ ਕਿੰਨੇ ਕਿੰਨੇ ਨੰਬਰ ਆਉਂਦੇ ਨੇ ਉਹਨਾਂ ਦੇ, ਫਿਰ ਤੁਹਾਨੂੰ ਦੱਸਾਂਗੇ ਕਿਵੇਂ ਰਿਹਾ ਇਹਨਾਂ ਦਾ ਸੈਕੰਡ ਕਲਾਸ ਦਾ ਪੂਰਾ ਸਾਲ।
ਮੈਂ ਵੀ ਮੈਮ ਅਲਾਉਡ ਨਹੀਂ ਕਰੂਗੀ ਕੈਮਰਾ ਅੰਦਰ,
ਹੈਂ
ਉਹ
ਨਾ ਉੱਥੇ ਤਾਂ
ਕਿਉਂਕਿ ਨਵੀਂ ਪ੍ਰਿੰਸੀਪਲ ਮੈਮ ਆ ਗਈ
ਤਾਂ ਬਾਅਦ ਚ,
ਅੱਛਾ,
ਹੁਣ, ਉਹ ਅਲਾਉਡ ਨਹੀਂ ਕਰਦੀ।
ਕੋਈ ਨਹੀਂ ਪੁੱਤ, ਤਾਂ ਆਪਾਂ ਬਾਹਰ ਬਾਹਰ ਹੀ ਚਲਾ ਲਾਂਗੇ ਕੈਮਰਾ ਤਾਂ ਨਾ ਆਪਣਾ। ਤੇ
ਉਹ ਤਾਂ ਤੁਹਾਡੇ ਨੰਬਰ ਤਾਂ ਹੀ ਦੱਸੇ ਜਾਣਗੇ ਨਾ, ਉੱਥੇ ਕਿਹੜਾ ਜ਼ਿਆਦਾ ਉਹ ਹੋਊਗਾ,
ਹਾਂ ਹੂੰ
ਬਸ ਉੱਥੇ ਤਾਂ ਬਸ ਨੰਬਰ ਦੱਸਣਗੇ, ਫੋਟੋਆਂ ਖਿਚਾ
ਹਨਾ। ਅੱਜ ਪਤਾ
ਅੱਜ
ਕੇ।
ਅੱਜ ਪਤਾ ਲੱਗੂਗਾ।
ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ, ਜਿਹੜਾ ਤੂੰ ਗਾਉਣਾ ਹੁੰਦਾ ਜ਼ਿਆਦੇ ਗਾਣੇ ਨਾ, ਅੱਜ ਤੇਰਾ ਪਤਾ ਲੱਗੂ ਬੈਲੀਆਂ ਜ਼ੋਰ ਦਾ।
ਹਾਂ, ਤਾਂ ਜੇ ਤਾਂ ਨੰਬਰ ਵਧੀਆ ਆਏ ਹਨਾ, ਫਿਰ ਤਾਂ ਕੁਛ ਇਹਨੂੰ ਦਵਾ ਦਾਂਗੇ ਬਰਥਡੇ ਤੇ ਭੋਲੇ
ਹਾਂ,
ਹਾਂ
ਹਨਾ।
ਤੇ ਅੱਜ ਵੀ
ਨੱਬੇ ਪਲੱਸ ਹੋਏ ਫਿਰ, ਜੇ ਨੱਬੇ ਪਲੱਸ ਤਾਂ ਹਰ ਵਾਰੀ ਹੁੰਦੇ ਨੇ
ਹੂੰ ਹੂੰ
ਜੇ ਬਾਨਵੇਂ ਆ ਗਏ।
ਨੰਬਰ। ਇਹ ਤਾਂ ਪਹਿਲੀ ਬਾਨਵੇਂ ਤੇ ਬੰਨ ਰੱਖਿਆ ਸੀ, ਊਂ ਤਾਂ ਵਧੀਆ ਆਉਂਦੇ ਨੇ, ਪਚਾਨਵੇਂ ਪਲੱਸ ਆ ਜਾਂਦੇ ਨੇ ਇਹਨਾਂ ਦੇ ਮਾਰਕਸ।
ਹੂੰ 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 ਬਾਕੀ ਹੋਰ ਹੁੰਦਾ ਨਾ, ਜਿਵੇਂ ਜਿਵੇਂ ਕਲਾਸਾਂ ਵਧੀ ਜਾਂਦੀਆਂ ਨੇ ਉਵੇਂ
ਮੈਂ
ਹੂੰ
ਉਵੇਂ ਪਰਸੈਂਟੇਜ ਘਟੀ ਜਾਂਦੀ ਹੁੰਦੀ ਹੈ ਨਾ, ਕਿਉਂਕਿ ਅੱਗੇ ਥੋੜਾ ਟਫ ਹੋ ਜਾਂਦਾ ਇਹਨਾਂ ਦਾ ਕੰਮ ਨਾ।
ਪਿਛਲੀ ਵਾਰ ਮੇਰੇ ਤਾਂ ਕਰਕੇ ਘੱਟ ਆਏ ਸੀ।
ਹੂੰ
ਜਿਵੇਂ ਜਿਵੇਂ ਫਸਟ ਇਹਨਾਂ ਦੇ ਅਠਾਨਵੇਂ ਆਏ ਤੇ ਜਸਨੀਤ ਦੇ
ਪਿਛਲੀ ਵਾਰ ਮੇਰੇ
ਨੜਿੰਨਵੇਂ ਆਉਂਦੇ ਰਹੇ ਨੇ।
ਨੜਿੰਨਵੇਂ ਪੁਆਇੰਟ ਸੱਤ ਆਏ ਤੀ ਮੰਨ ਲਓ, ਕਿਉਂ
ਹਾਂ
ਪਾਪਾ ਜੀ,
ਅੱਗੇ ਜਾ ਕੇ ਹੁਣ ਜਿਵੇਂ ਜਿਵੇਂ ਕਲਾਸਾਂ ਵੱਧਦੀਆਂ ਨੇ ਇਹਨਾਂ ਦਾ ਕੰਮ ਟਫ ਹੋਈ ਜਾਂਦਾ।
ਪਿਛਲੀ ਵਾਰ ਜਦੋਂ ਪਤਾ ਮੇਰੇ ਕਿਉਂ ਮਾਰਕਸ ਘੱਟ ਆਏ? ਕਿਉਂਕਿ ਉਹ ਪਤਾ ਸੀ ਪ੍ਰੂਫ ਰੀਡਿੰਗ ਨਹੀਂ ਕਰਦੇ ਸੀ। ਐਤਕੀ ਮੈंने ਪ੍ਰੂਫ ਰੀਡਿੰਗ ਕੀਤੀ ਆ।
ਹਾਂ, ਐਤਕੀ
ਉਦੋਂ ਕਿਉਂਕਿ
ਇਹ ਕੀ ਹੁੰਦੀ ਆ ਓਏ?
ਜਲਦੀ ਉਦੋਂ ਕਿਉਂਕਿ ਜਲਦੀ ਲੈ ਲੈਂਦੇ ਸੀ ਪੇਪਰ।
ਇਹ ਦੁਬਾਰੋਂ ਇਹਨਾਂ ਨੂੰ ਕਹਿ ਦੇਣਾ ਵੀ ਇੱਕ ਵਾਰ ਸਾਰਾ ਪੇਪਰ ਉਹ ਕਰ ਲਿਆ ਕਰੋ, ਵੀ ਰੀਡ ਕਰ ਲਿਆ ਕਰੋ ਸਾਰਾ ਪੇਪਰ।
ਰੀਡ ਕਰ ਲਿਆ ਕਰੋ ਕਿ ਕੁਛ
ਅੱਛਾ
ਹਾਂ, ਕੁਛ ਲੈਫਟ ਤਾਂ ਨਹੀਂ ਰਿਹਾ।
ਬਚਿਆ ਤਾਂ ਨਹੀਂ ਜਾਂ ਕੋਈ ਮਿਸਟੇਕ ਤਾਂ ਨਹੀਂ ਹੈਗੀ।
ਹੂੰ, ਐਤਕੀ ਕਰੀ ਸੀ ਦੁਬਾਰਾ ਰੀਡਿੰਗ?
ਅੱਛਾ
ਹਾਂ, ਐਤਕੀ ਕੀਤੀ ਸੀ।
ਠੀਕ। ਐਤਕੀ ਦੋ ਤਿੰਨ ਪੇਪਰ ਇਹਨਾਂ ਦੇ, ਗੁਰਦੀਪ ਦਾ, ਮੰਗੇ ਦਾ, ਆਪਣੇ ਦਾ ਵਿਆਹ ਤੀ ਹਨਾ, ਉਹਦੇ ਵਿੱਚ ਵੀ ਆ ਗਏ ਇਹਨਾਂ ਦੇ।
ਹਾਂ, ਨਹੀਂ,
ਫੈਬ ਦੇ ਵਿੱਚ ਪੇਪਰ ਸਟਾਰਟ ਹੋ ਗਏ। ਵਿਆਹ ਕਰਕੇ ਸਾਡੇ ਤੋਂ ਘੱਟ ਧਿਆਨ ਦਿੱਤਾ ਗਿਆ।
ਹੂੰ
ਦੇਖੋ ਵੀ ਫਿਰ ਵੀ ਇਹਨਾਂ ਨੇ ਕਿਵੇਂ ਨੰਬਰ ਲਏ ਨੇ। ਅਸੀਂ ਕਰਵਾਉਂਦੇ ਤਾਂ ਰਹੇ, ਪਰ ਫਿਰ ਵੀ ਵਿਆਹ ਕਰਕੇ ਇੰਨਾ ਉਹ ਨਹੀਂ ਕਰਿਆ ਗਿਆ, ਸਾਡੇ ਤੋਂ ਧਿਆਨ ਨਹੀਂ ਦਿੱਤਾ ਗਿਆ ਜਿੰਨਾ ਅਸੀਂ ਪਹਿਲਾਂ ਦਿੰਨੇ ਆ।
ਹੂੰ ਹਾਂ,
ਅੱਜ ਪਤਾ ਲੱਗਦਾ ਵੀ ਇਹਨਾਂ ਨੇ ਆਪਦੇ ਜਿਹੜੀ ਦਮ ਤੇ ਤਿਆਰੀ ਕਰੀ ਸੀ, ਕਿੰਨਾ ਕੁ ਹਨਾ ਰਿਜ਼ਲਟ ਇਹਨਾਂ ਦਾ ਉਹ ਆਉਂਦਾ। ਬਾਕੀ ਚੱਲ ਰਿਜ਼ਲਟ ਦੇਖ ਕੇ ਪਤਾ ਲੱਗੂਗਾ।
ਕਿਉਂ ਬਈ?
ਹੁਣ ਚਲੋ ਜੀ ਆਪਾਂ ਫਟਾਫਟ ਚੱਲਦੇ
ਇਹ ਚੀਜ਼ ਦਾ ਸਾਨੂੰ ਥੋੜਾ ਜਿਹਾ ਉਹ ਹੈਗਾ ਵੀ ਐਤਕੀ ਸਾਡੇ ਤੋਂ ਘੱਟ ਧਿਆਨ ਦਿੱਤਾ ਗਿਆ ਵਿਆਹ ਕਰਕੇ ਇਹਨਾਂ ਤੇ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ ਹੂੰ ਹਾਂ
ਚੱਲ ਕੋਈ ਨਹੀਂ, ਅੱਗੇ ਇਹਨਾਂ ਨੇ ਆਪੇ ਪੜ੍ਹਨਾ ਨਾ ਫਿਰ, ਜਿਹੜੀ ਗੱਲ ਆ ਨਾ ਮੇਨ, ਅੱਗੇ ਇਹਨਾਂ ਨੇ ਆਪੇ ਪੜ੍ਹਨਾ, ਦੇਖਾਂਗੇ ਕੀ ਉਹ ਕਰਨਗੇ।
ਹਾਂ, ਚਲੋ ਦੇਖਦੇ।
ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਆਂ ਸਕੂਲ 'ਚ।
ਸਕੂਲ ਚ।
ਲਓ ਜੀ, ਆਪਾਂ ਸਾਹਿਬ ਦਾ ਰਿਜ਼ਲਟ ਲੈ ਆਏ, ਜਸਨੀਤ ਦਾ ਰਿਜ਼ਲਟ ਸੰਦੀਪ ਆ ਰਹੀ ਆ, ਉਹ ਲੈ ਕੇ ਆਊਗੀ।
ਤੇ ਨੰਬਰ ਇਹਨੇ ਤੁਹਾਨੂੰ ਤੁਹਾਨੂੰ ਦੱਸੂਗੀ ਸੰਦੀਪ ਆ ਕੇ ਦੋਨਾਂ ਦੇ ਕਿੰਨੇ ਆਏ ਨੇ, ਕਿਉਂਕਿ ਉਹ ਹਜੇ ਮੈਂ ਦੱਸਣਾ ਨਹੀਂ, ਕਿਉਂਕਿ ਸੰਦੀਪ ਹਜੇ ਰਿਜ਼ਲਟ ਲੈ ਕੇ ਆਊਗੀ।
ਸਾਹਿਬ ਦਾ ਵਧੀਆ ਆ ਗਏ ਮਾਰਕਸ।
ਹਾਂ, ਸਾਹਿਬ ਦਾ ਰਿਜ਼ਲਟ ਵਧੀਆ ਆ ਗਿਆ। ਤੇ ਇਹ ਹੈਗਾ ਸਾਡਾ ਗੁੱਡ ਸਿੰਗਰ, ਆ ਦੇਖ ਗੁੱਡ ਸਿੰਗਰ ਇਹ ਮੈਡਮ ਨੇ।
ਹਾਂ, ਨੱਬੇ ਪਲੱਸ ਆਏ ਨੇ।
ਹਾਂ, ਨੱਬੇ ਪਲੱਸ ਨੇ। ਜਸਨੀਤ ਇਹ ਤੋਂ ਹੀ ਵਧੀਆ ਨੇ, ਜਸਨੀਤ ਦੀ ਪੋਜੀਸ਼ਨ ਵੀ ਆ ਗਈ ਵਧੀਆ ਇਹ, ਪਰ ਥੋੜਾ ਜਿਹਾ ਨਲਾਇਕ ਆ ਬੰਦਾ ਸਾਡਾ ਇਹ।
ਆ ਆ ਦੇਖੋ, ਸੋਨੇ ਬੋਲਿਆ ਸੀ ਬਾਨਵੇਂ ਤੋਂ ਅੱਗੇ ਨਹੀਂ, ਬਾਨਵੇਂ ਤੋਂ ਪਿੱਛੇ
ਹਾਂ, ਉਹ
ਪੁਰਾਣੇ
ਨਹੀਂ ਜਾਣਾ। ਹਾਂ, ਮੈंने ਦੇਖ ਲਓ, ਮੈंने ਉਸ ਤੋਂ ਬਾਨਵੇਂ ਤੋਂ ਵੀ ਜ਼ਿਆਦਾ ਨੰਬਰ ਲੈਤੇ ਨੇ।
ਤੇਰਾ ਸੂਈ ਉੱਤੇ ਖੜਾ ਰੱਖਿਆ ਆਪਦੀ।
ਬਾਨਵੇਂ ਪਲੱਸ ਲਏ ਨੇ, ਬਾਨਵੇਂ ਪਲੱਸ ਨੇ।
ਹੂੰ ਹੂੰ ਹਾਂ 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 ਫਿਰ ਦੀਦੂ ਇੱਕ
ਤਿਰਾਨਵੇਂ
ਦੱਸ ਦਿੱਤਾ ਹੁਣ ਇਹਨੇ। ਚੱਲ
ਤਿਰਾਨਵੇਂ ਨੇ।
ਮੈਂ ਇਹ ਕਹਿ ਰਿਹਾ ਵੀ ਬਾਨਵੇਂ ਪਲੱਸ ਨੇ, ਪ੍ਰੋਪਰ ਦੱਸਾਂਗੇ ਤੁਹਾਨੂੰ ਮਾਰਕ ਸ਼ੀਟ ਨਾਲ ਇਹਦੀ ਜਦ ਦੀਦੂ ਆ ਗਈ ਜਦੋਂ।
ਹਾਂ, ਜਿਸ ਜਿਸ ਹਿਸਾਬ ਨਾਲ ਚੱਲ ਇਸ ਵਾਰ ਸਾਡੇ ਤੋਂ ਧਿਆਨ ਨਹੀਂ ਦਿੱਤਾ ਗਿਆ ਹਨਾ ਮੈਰਿਜ ਕਰਕੇ, ਨੰਬਰ ਇਹਨਾਂ ਦੇ ਵਧੀਆ ਆਏ ਨੇ ਪੂਰੇ।
ਹੂੰ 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 ਹੂੰ
ਪਿਛਲੀ ਵਾਰ ਮੇਰੇ ਉਨਾਸੀ ਆਏ ਸੀ।
ਹੂੰ, ਮੈਡਮ ਨਾ
ਅੱਠ ਸੀ ਉਦੋਂ।
ਹਾਂ, ਉਦੋਂ
ਉਹ ਤਾਂ ਐਫ ਏ ਉਹ ਸੀ ਇਹਨਾਂ ਦੇ ਐਫ ਏ ਥ੍ਰੀ ਦੇ ਫਾਈਨਲ ਐਗਜ਼ਾਮ ਤਾਂ ਹੁਣ ਹੋਏ ਨੇ।
ਅੱਛਾ, ਹਾਂ,
ਮੈਨੂੰ ਪਤਾ ਸੀ ਮੇਰੇ ਇੰਨੇ ਹੀ ਆਣਗੇ, ਬਾਨਵੇਂ ਤੱਕ ਤਾਂ ਹੋ ਹੀ ਜਾਣਗੇ।
ਪਹਿਲਾਂ ਤਾਂ ਇਹਨਾਂ ਦੇ ਟੂ ਮੰਥ।
ਤੇਰੇ ਦਾ ਤੇਰਾ ਫਰੈਂਡ ਵੀ ਇਹ ਜਿਹਾ ਇੰਦਰ ਤਾਂ ਜਿਹੜਾ ਤੇਰੇ ਦੋਸਤ ਹੁੰਦੇ ਵੀ ਇੰਨੇ।
ਹਾਂ, ਇਹਦੇ ਫਰੈਂਡ ਦੇ ਵੀ ਸੇਮ ਹੀ ਨੇ, ਜੇ ਦੋਨਾਂ ਦੇ ਸੇਮ ਸੇਮ ਹੀ ਆਏ ਨੇ, ਪਰ ਬਹਿੰਦੇ ਤਾਂ ਇਹ ਅਲੱਗ-ਅਲੱਗ ਸੀ, ਪੇਪਰਾਂ ਟਾਈਮ ਤਾਂ ਨਹੀਂ ਇਕੱਠੇ ਬੈਠੇ ਵੀ ਆਪਾਂ ਕਹਿ ਦਈਏ।
ਉਹ ਤਾਂ ਉਹ ਤਾਂ ਮੰਮਾ ਮੇਰੇ ਤੋਂ ਵੀ ਜ਼ਿਆਦਾ ਦੂਰ ਬੈਠਦਾ ਸੀ,
ਹਾਂ, ਚਲੋ ਵਧੀਆ ਆ ਗਏ।
ਹੂੰ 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 ਚਲੋ ਠੀਕ ਆ ਜੀ, ਹੁਣ ਸੰਦੀਪ ਨੂੰ ਆਉਣ ਦੇ, ਸੰਦੀਪ ਲੈ ਕੇ ਆਊ ਰਿਜ਼ਲਟ।
ਉਹਨੂੰ ਮੈਂ ਪਹਿਲਾਂ ਜਾਣਦਾ ਹੀ ਨਹੀਂ ਹੁੰਦਾ ਸੀ।
ਹਾਂ
ਤੇ ਅੰਦਰੋਂ ਉੱਥੇ ਅਸੀਂ ਬੁਲਾ ਕੋਈ ਵੀਡੀਓ ਸ਼ੂਟ ਕੀਤਾ ਨਹੀਂ ਹੈਗਾ, ਕਿਉਂਕਿ ਅੰਦਰ ਥੋੜੀ ਪਰਮਿਸ਼ਨ ਹੈ ਨਹੀਂ ਇਹਨਾਂ ਦੇ ਸਕੂਲ 'ਚ, ਕਹਿੰਦੇ ਫਿਰ ਉਹਦਾ ਕੀ ਫਾਇਦਾ, ਕਹਾ ਕੇ ਹਟਾਂਗੇ, ਤਾਂ ਅਲਾਉਡ ਨਹੀਂ ਕਰਤੇ ਕੈਮਰਾ।
ਹਾਂ, ਕੈ ਕੈਮਰਾ ਅਲਾਊਡ ਨਹੀਂ ਹੈਗਾ।
ਤੇ
ਹੂੰ,
ਪਿਛਲੀ ਪ੍ਰਿੰਸੀਪਲ ਮੈਡਮ ਨੇ
ਵੈਸੇ ਰਿਜ਼ਲਟ ਸੋਹਣਾ। ਇਸ ਤੋਂ ਬਾਅਦ ਅਸੀਂ ਚੱਲਾਂਗੇ ਵਿਆਹ, ਤੁਹਾਨੂੰ ਵਿਆਹ ਵਾਲੀ ਵੀਡੀਓ ਦਿਖਾਵਾਂਗੇ ਬਲੌਗ।
ਹੁਣ
ਅਸੀਂ ਤਿਆਰ ਮੈਂ ਤਾਂ ਹੋਇਆ ਫਿਰਦਾ, ਬੱਗ ਬੁੱਗ ਨਹੀਂ ਫਿਰਦਾ।
ਸਤਿ ਸ਼੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਜੱਸਾ ਸਿੰਘ ਅੱਜ ਜਾ ਰਿਹਾ ਆਪਦੇ ਪਿੰਡ।
ਅੱਜ ਅਸੀਂ ਚੱਲੇ ਆ ਜੀ, ਤੇ ਅੱਜ ਹੈਗੀ ਆ ਜਸਨੀਤ ਦੀ ਪੀਟੀਐਮ।
ਲੜ ਭਿੜ ਕੇ ਮੇਰੇ ਨਾਲ ਵਾਧੂ ਕੁੱਟ ਕਟਾਪੇ ਕਰਕੇ ਹੈਨਾ, ਖਾ ਪੀ ਕੇ ਐ- ਐਤਕੀ ਜਿੰਨਾ ਐਤਕੀ ਜਿੰਨਾ ਨਾਨਕੇ ਮੈਨੂੰ ਮੈंने ਕਦੇ ਨਹੀਂ ਖਾਦਾ।
ਖਾ ਪੀ ਕੇ ਮੋਟੇ ਹੋ ਗਏ, ਟਿੱਡੀਆਂ ਕੱਢ ਕੇ ਚੱਲੇ ਅਸੀਂ ਹੈਂ।
ਐਤਕੀ ਹਲਵਾਈ ਨਵਾਂ ਆਇਆ ਹੋਇਆ ਤੀ, ਲੈ ਕੜਾਹੀ ਦੇ ਕੜਾਹੀ, ਫਿਰ ਫੁੱਲ ਪ੍ਰੋਗਰਾਮ ਚੱਲਿਆ।
ਬਸ ਕਰੀ ਕਿੰਨਾ ਖਾਦਾ, ਮਜ਼ੇ ਆ ਗਏ।
ਕਿੰਨੇ ਕੁ ਮਜ਼ੇ ਕਰੇ ਫਿਰ?
ਅਜੇ ਆ ਪਿੰਡਰਾ ਸੋਹਣੀ ਲੱਗਦੀ ਹੈ।
ਆਇਨ
ਕੱਲ ਦਾ ਇਹਦੀ ਕਹਿੰਦੀ ਤੇਰੀ ਪਾਥੀ ਤੇ ਆਪਣਾ ਮਾਰ।
ਇਹ
ਕੱਲ ਤਾਂ ਵਿਚਾਰੀ ਉਹੀ ਬਣਾ
ਹੋਰ
ਸਿੰਪਲ ਜੁੱਤੀ
ਗਈ
ਮੈਂ ਤਾਂ ਉੱਥੇ ਜਾ ਕੇ ਬਤਾਈ ਜਾ ਕੇ ਇਹਨੂੰ ਨਾ ਨੂੰ ਇਹ ਤਾਂ ਮੈਂ
ਆ ਜੀ ਤਾਂ ਕਰਕੇ।
ਲੈ
ਡਿੰਪੀ ਹੋਰ ਰਹੂ ਜਦੋਂ ਕਰੀ ਜਾਇਆ ਕਰੇ ਇਹਨੂੰ।
ਡੇਰੇ ਚ।
ਕਹਿੰਦੀ ਮੈਂ ਤਾਂ ਤੇਰੀ ਭੂਆ ਬਣੂੰਗੀ।
ਮੋਟਾ ਮੋਟਾ।
ਕੌਣ ਸੀ ਉਹ?
ਆ ਉਹਨਾਂ ਦੀ ਤੇਜ ਰਾਮ ਦੀ ਨੂੰਹ ਨੀ ਹੈਗੀ, ਛੋਟਾ ਜਿਹੜਾ ਡਾਕਟਰ ਸੀ।
ਬਿੱਲੀ ਜੀ। ਅੱਛਾ ਅੱਛਾ। ਜਾਬੇ ਦੀ ਆ।
ਕਹਿੰਦੀ ਮੈਂ ਤਾਂ ਤੇਰੀ ਭੂਆ ਬਣੂੰਗੀ, ਭੈਣ ਬਣੂ ਮੈਂ ਤੁਹਾਡੀ।
ਅੱਛਾ,
ਮੈਂ ਤਾਂ ਮੈਂ ਚੱਲ ਮੈਂ ਫਿਰ ਜੀਤੀ ਕਹਿੰਦੀ ਸਾਲੀ ਬਣੇਗੀ, ਮੈਂ ਵੀ ਹਾਂ।
ਚੱਲਾਂ ਦੀ ਉਹ।
ਤੁਹਾਡੀ ਹੈ, ਕਮਾਣਾ ਦੀ ਹੈ।
ਚਲੋ ਚਲੀਏ, ਕਵੇਲਾ ਹੁੰਦਾ ਫਿਰ।
ਮੈਂ ਚੱਲ ਤੇਰੀ ਮਰਜ਼ੀ, ਭੈਣ ਬਣ ਜਾ ਬਾਈ।
ਕਹਿੰਦੀ ਨਾ ਕਹਿੰਦੇ ਪਾਣੀ ਦਾ ਤਾਂ ਸਾਰਾ ਢਿੱਡ ਭਰ ਲਿਆ ਕਹਿੰਦੀ
ਅਰਸ਼, ਮੇਰਾ ਤੌਲੀਆ ਤੈਅ ਮਾਰ ਕੇ ਅੰਦਰਲੇ ਬੈਡਾਂ ਦੀ ਢੂੰਹ ਚ ਧਰਦੀ, ਜਿੱਥੇ
ਠੀਕ ਹੈ।
ਮਾਮੀ ਨੀ ਕਹਿੰਦੀ ਮੈਂ ਪਾਣੀ।
ਅਸੀਂ ਪੈਨੇ ਆ ਉਹਦੀ ਢੂੰਹ ਚ ਧਰਦੀ।
ਠੀਕ ਹੈ।
ਧੋਤਾ ਮੈਂ ਇਹਨੂੰ।
ਆਇਆ, ਚਲੋ ਬੈਠੋ।
ਚਲੋ
ਬਾਏ।
ਜੱਟਾ ਸਿੰਘ ਮੂਰੇ ਬੈਠੂ, ਹੈੱਡ ਕੁਆਟਰ ਦਾ ਮੂਰੇ ਬੈਠਦਾ।
ਚੱਲ ਠੀਕ ਆ ਜਮਾ। ਤਲਾ ਹੈ ਘੱਟ ਖਾਇਆ ਕਰੋ, ਠੀਕ ਆ? ਜਦੋਂ ਅਸੀਂ ਆਨੇ ਹੁੰਦੇ ਆ ਉਦੋਂ ਖਾਇਆ ਕਰੋ, ਉਦੋਂ ਤੱਕ ਬੰਦ ਕਰੇ।
ਬਾਏ। ਓ ਸੌਰੀ ਤੋਂ।
ਬਾਏ। ਜਾ ਭੱਜਾ, ਮਾਮੀ ਨੂੰ ਮਿਲਿਆ ਤੀ।
ਬਾਏ। ਯਾ।
ਅੱਛਾ, ਮਾਂ ਕਿਤੇ ਭੁੱਲ ਗਈ। ਬਾਏ।
ਵਾਹ।
ਦੱਸੋ।
Tomato.
It's not tomato. Tomato
Carrot.
Carrot, onion or onion.
Onion.
Yes. And what is it? It's called marshmallow. Speak loudly.
ਇਹਦੀ ਰਾਣੀ ਤਾਂ
ਓ ਤੂੰ ਉੱਥੇ ਲੱਗ ਰਿਹਾ,
ਰਾਣੀ ਦਾ ਬੜਾ ਪਤਾ ਆਇਆ ਕੋਈ ਪਤਾ ਨਹੀਂ ਉਹਦੇ
ਆ ਦੇਖ ਲਓ,
ਕੀ ਵਜ੍ਹਾ?
ਮੁੰਡੇ ਨੂੰ ਪੰਛੀ ਨਹੀਂ ਲਿਆਉਂਦੇ ਨੇ, ਮੁੰਡੇ
ਪਾਪਾ ਨੇ
ਕਹਿੰਦੀ ਵੀ ਆ ਗਈ
ਦੀ ਵੀ ਕਦੇ
ਗੇਟ ਮਾਰਿਆ।
ਢੋਲਕੀ ਹੈ।
ਸਾਢੇ ਪੰਜ ਦੀ
ਵੈਰੀ ਗੁੱਡ।
ਮੈਡਮ ਜੀ ਕਹਿੰਦੀ ਵੀ ਢੋਲਕੀ ਆ ਗਈ।
ਦੀਦੂ ਆਈ ਤੇ
ਹਾਂ ਚਲੋ ਤਾਂ ਰਾਣੀ ਕੋਲ ਗੱਲ ਕਰਕੇ
ਮੈਡਮ ਕਹਿੰਦੀ ਕਿਤੇ ਵਿਆਹ ਤੇ ਜਾ ਰਹੀ ਆ, ਪਾਰਟੀ ਤੇ
ਕੁੜੀ ਸੋਹਣੀ ਆ ਉਹ।
ਉਹੀ ਕਹਿ ਰਿਹਾ ਸੀ
ਜਾ।
ਕਹਿੰਦਾ ਇਹਨੇ ਦੇਖੀ ਹੋਈ ਹੈ ਕੁੜੀ।
ਉਹ
ਕਹਿੰਦੇ ਤੈਂ ਲਾ ਕੇ ਆਉਣਾ ਟੌਰ।
ਮੈਂ ਨੀ ਪਤਾ, ਇਹਦਾ ਰਿਜ਼ਲਟ ਵਾਸਤੇ ਤਿਆਰ ਹੋ ਕੇ ਆਈ ਆ।
ਦੀਦੂ, ਕਿੱਥੇ ਦੀਦੂ? ਤੈਨੂੰ ਦੀਦੂ,
ਦੀਦੂ,
ਇਹਨੂੰ ਪਤਾ।
ਦੀਦੂ,
ਉਧਰ ਦਾ
ਉਹਦਾ ਦੇਖਿਆ।
ਦੀਦੂ, ਦੀਦੂ, ਤੇ ਤੈਨੂੰ ਉਹ ਨਹੀਂ ਮਿਲਿਆ ਇੱਥੇ ਟੰਗਣ ਵਾਲਾ?
ਦੀਦੂ ਗੱਲ ਕਰ ਲਾ।
ਮਿਲਿਆ, ਪਰ ਮੇਰੇ ਟੰਗਿਆ ਨਹੀਂ ਹੈਗਾ।
ਮਿਲਿਆ ਆ ਸੀ।
ਦੇਖਾ ਮੈਡਮ ਤਾਂ ਤਾਂ
ਇਹਦਾ ਕੀ ਹੈ?
ਹੋਰ ਫੋਟੋਆਂ।
ਇਹਦਾ ਕੀ ਹੈ? Best student.
Student, best student.
ਮੈਂ ਤਾਂ ਸਿੰਗਰ ਦਾ ਦਿੱਤਾ ਫਿਰ।
ਹੂੰ
ਸਿੰਗਰ।
ਹੂੰ,
ਇਕੱਠਿਆਂ ਦਾ ਨਹੀਂ
ਅੱਛਾ
ਇਹ
ਦਿੰਦੇ ਹੈ।
ਠੀਕ ਆ।
ਸਿੰਗਰ ਆ ਨਾ, ਦਿੰਦੇ ਨੇ ਇਕੱਠਿਆਂ ਦਾ ਤਾਂ
ਨਾ ਉਹ ਫਿਰ ਫੋਟੋਆਂ ਕਰਦੇ ਨੇ।
ਫੋਟੋ ਕਰਦੇ ਨੇ ਨਾ ਫਿਰ।
ਬੈਸਟ ਸਟੂਡੈਂਟ ਲਿਖਿਆ ਹੈ।
ਚਲੋ ਉਦੋਂ ਤਾਂ ਐ ਨਾ ਵੀ ਚੱਲ ਥੁੱਕ ਵੀ ਲਗਾ ਲਾਊਗੀ ਜੇ ਰਾਣੀ ਨੂੰ ਪੁੱਛ।
ਹੋਰ
ਵਿਆਹ 'ਚ ਲੈ ਕੇ ਜਾਊਂਗੀ, ਘਰੇ ਛੱਡ ਕੇ ਜਾਊਂਗੀ ਇਹਨੂੰ?
ਜਾਊਗਾ।
ਇਹ
ਫੇਰ ਅਗਲੇ ਸਾਲ ਦੇ ਮੈਂ ਦੇਖ ਕੇ ਖਲਾਈ ਇਹਨੂੰ।
ਇਹ ਭਲਾ ਰਹਿਣ ਵਾਲਾ ਤੈਨੂੰ ਦੀਂਦਾ।
ਯਾਰ,
ਮੈਂ ਤਾਂ ਇਹਨੂੰ ਵਿਆਹ ਆਇਆ।
ਆਏ ਵਿਆਹ ਤਾਂ ਹੁਣ ਤਾਂ ਦੇਖ
ਆ
ਉਹ ਲੋਕ ਤਾਂ
ਕੇ,
ਲੋਕ
ਖੋਲ ਦੇ, ਲੋਕ ਖੋਲ ਜਾ।
ਚੱਲ ਕੋਈ
ਅਜੇ ਮਾਮੂ ਦਾ ਹੁਣ ਤਾਂ ਦੇਖ ਕੇ ਹਟਿਆ, ਵਿਆਹ ਨਹੀਂ ਆਇਆ ਇਹਨਾਂ ਨੂੰ।
ਹੂੰ
ਐਡਾ ਤਾਂ ਵਿਆਹ ਦੇਖਿਆ ਹੁਣ ਸਭ ਤੋਂ ਵੱਡਾ।
ਚਲੋ
ਨਹੀਂ, ਇਹਨਾਂ ਦੇ ਵਿਚਾਰਿਆਂ ਦੇ ਸਕੂਲ ਜਾਂਦੇ ਨਹੀਂ ਲੰਘ ਗਿਆ।
ਹਾਂ ਹਾਂ
ਠੀਕ ਆ, ਚੰਗਾ ਬਈ ਫਿਰ।
ਵਿਆਹ ਦਾ ਤਾਂ ਇਹਨਾਂ ਨੂੰ ਮਜ਼ਾ ਹੀ ਨਹੀਂ ਆਇਆ। ਚੰਗਾ ਡੈਡੀ,
ਚੰਗਾ।
ਹੋ ਗਿਆ ਆਇਆ ਜੀ, ਅਸੀਂ ਬਾਅਦ ਵਿੱਚ ਤੋਂ ਜਾਣਾ ਫਿਰ।
ਟਕਿਆਈ ਨਾਲ ਜਾਇਓ। ਹੋਰ
ਹੋਰ ਦੱਸ।
ਪਹਿਲਾਂ ਤਾਂ ਡੈਡੀ ਆਏ ਮੇਰਾ।
ਜਾਇਓ।
ਉਹ ਇੰਗਲਿਸ਼ ਤੋਂ sixty-three, oh my God, seventy-seven, seventy-eight, literature forty-four। ਫਿਰ ਠੀਕ।
ਤਾੜੀਆਂ ਵੱਜੀਆਂ ਨੇ।
ਇੱਕ ਲਾਤੀ।
ਹੁਣ ਮੇਰੀ ਦੁਬਾਰਾ ਖੇਡेंगे ਦੁਬਾਰਾ। ਮੈਂ ਤਾਂ ਗੱਡੀ ਕਰ ਦੀ। ਆ ਦੇਖ।
ਸਾਹਿਬ ਤੈਨੇ ਮਿੱਲਾ ਦਾ ਫੋਨ ਸਾਰੇ ਰਾਹ ਨੀ ਬੰਦ ਕਰਿਆ ਹੈਗਾ।
ਮਾਤਾ ਕਿਵੇਂ ਨਵੇਂ ਕੱਪੜੇ ਪਾਈ ਫਿਰਦੀ ਆ, ਭੋਗ
ਨਹੀਂ ਹੁਣ।
ਨਾ ਨਹੀਂ, ਇਹ ਤਾਂ ਘੱਟ ਪਾਉਂਦੀ ਹੁੰਦੀ ਆ।
ਤੇ ਤਾਂ ਜਾ ਕੇ ਆਈ।
ਮੰਮਾ ਜੀ ਵਾਲੋ ਫੋਨ।
ਰਿਜ਼ਲਟ ਕਿਵੇਂ ਆਉਣਾ? ਬਸ ਡੰਡਾ ਚੱਕੋ।
ਸੈਕਿੰਡ ਪੋਜੀਸ਼ਨ ਆ ਗਈ।
ਚੱਕ ਦੇ ਫੱਟੇ ਬੱਚਿਆਂ ਨੇ ਜਿਵੇਂ ਵਿਆਹ।
ਮੇਰੇ ਸੈਕਿੰਡ ਪੋਜੀਸ਼ਨ ਆ ਗਈ। ਅਠਾਨਵੇਂ ਪਹਿਲਾਂ ਨਾਲ ਮੇਰੇ ਮੇਰੇ ਤਿਰਾਨਵੇਂ ਆ ਗਏ।
ਠੀਕ ਆ, ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਠੀਕ ਹੋ ਬਈ ਸਾਰੇ? ਠੀਕ ਨੇ ਸਾਰੇ?
ਹਾਂ, ਠੀਕ ਠਾਕ, ਵਧੀਆ।
ਡੈਡੀ, ਮੇਰੀ ਸੈਕਿੰਡ।
ਉਹ ਸਮਾਨ ਅੰਗੂਰ ਚੱਕ
ਗੁਣਾ ਜ਼ਿਆਦਾ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ, ਠੀਕ ਆ ਭਾਈ? ਵਧੀਆ, ਠੀਕ ਆ। ਓਏ ਭੰਨ ਲਿਆ ਓਏ।
ਮੈਂ ਸਮਾਨ ਫੜਾ।
ਦੱਸਦਾ ਦੇ ਮੈਨੂੰ।
ਇਹਨਾਂ ਦੇ ਭੰਨ ਨਾ ਦਿਓ, ਮਿੱਟੀ ਦੇ ਨੇ ਇਹ, ਕਿਤੇ ਰਾਬੜ ਦੇ ਸਮਝ ਜੋ। ਖਬਰ ਕਿਹਦੀ ਲਕੋਈ ਹੋਈ ਆ।
ਕੌਂਦੀ ਪਈ ਆ ਵਿੱਚ ਇਹ?
ਕੀ ਪਤਾ।
ਕੱਲ ਤਾਂ ਹਿੱਲੇ ਆ ਬੂ ਬੈਠ ਪਈ ਹੈਗੀ ਇਹ।
ਆਈ ਪਈ ਹੋਣੀ ਕਦੋਂ ਦੀ। ਅੰਗੂਰ ਕੱਢ ਲੈ, ਲਕੋ ਦੇ ਅੱਜ ਰਸੋਈ ਚ ਧਰ ਦਿਓ।
ਉਹਨੂੰ ਜੇ ਦਿਸ ਗਿਆ ਨਾ ਛੋਟੇ ਬੱਚੇ ਨੂੰ ਜਿਹੜਾ
ਜਿਹੜਾ ਦੂਜਾ ਉਹਨੂੰ ਵੀ ਨਾ ਦੇ ਜੇ।
ਠੀਕ ਹਟਿਆ ਪਈ ਇਹਨੂੰ।
ਟੱਕ ਕੇ ਲੱਗੇ।
ਤਿਆਰ ਹੋਇਆ।
ਅਸੀਂ ਤਾਂ ਤਿਆਰ ਆ, ਅਸੀਂ ਤਾਂ ਤਿਆਰ ਆ।
ਚਲੋ ਫਿਰ ਤੇਰੇ ਨੰਬਰ ਦੱਸ ਦੇ ਮੈਨੂੰ ਕਿੰਨੇ ਨੇ। ਉਹ ਨਾਈਨਟੀ ਨੂੰ ਨਹੀਂ ਪਤਾ ਮੈਨੂੰ, ਦੱਸ ਵੀ ਕਿੰਨੇ ਨੇ।
ਲੋ ਬਾਈ।
ਚੱਕੋ ਵੀ ਜਲੇਬੀ ਸਾਹਿਬ।
ਪਾਰਟੀ।
ਤੇਰਾ ਪਏ ਤੇ ਪਹਿਲੇ ਅੰਗੂਰ ਬਹੁਤ ਕੀ ਲਵਾਇਆ ਨਾ ਘਰੇ।
ਲੈ।
ਕਿਹਾ ਨਹੀਂ ਇਹਨਾਂ ਨੇ ਬੜੀ ਨੇ ਅੰਗੂਰ।
ਨਾਸ ਤਾਂ ਪਹਿਲਾਂ ਲਏ ਤੇ ਇਹ ਤਾਂ ਅਸੀਂ ਲਿਆਏ ਆ।
ਆਓ ਜੀ, ਆਓ ਜੀ।
ਆ ਕਿੱਥੇ ਲੈ?
ਲੈ ਦੇਖ ਲਾ ਗੋਲ।
ਤੇ ਇਹ ਸਾਹਮਣੇ ਪੈਸੇ।
ਓਏ ਤਾਂ ਛੋਟੀ ਆ, ਵੱਡੀ ਲਿਆ ਕਰੋ।
ਘੱਗੇ ਤਾਂ ਇਹ ਤਾਂ ਉੱਧਰ ਜਾਂਦੇ ਜਾਂਦੇ ਲਿਆ ਤੀ, ਕਰਸ਼ ਨੇ ਲਿਆ ਤੀ, ਦੋ ਇਹਨਾਂ ਦੇ ਲਏ ਤੇ।
ਛੋਟੀਆਂ ਨੇ ਇਹ ਨਾ।
ਠੀਕ ਨੇ।
ਚੱਲ ਜਿੰਨੇ ਕੇ ਕੋਨੇ ਵਾ।
ਕਿੰਨੇ ਨੰਬਰ ਤੁਹਾਡੇ?
ਥੱਲੇ ਚਾਹ ਪਈ ਆ।
ਪਰਾਂ ਪਰਾਂ।
ਆ ਪਈ ਆ, ਪੈਰ ਮਾਰੂ।
ਤੇਰੇ ਤੇਰੇ ਦਾਦੀ
ਤੇਰੀ ਸਲਿੱਪ ਵੀ।
ਅਠਾਨਵੇਂ ਤੇ ਅਠਾਨਵੇਂ ਦੇ ਆ।
ਤੇਰਾ ਹੀ ਆ ਇਹ, ਆ ਦੇਖ ਬੈਸਟ ਸਟੂਡੈਂਟ ਆ ਤੇਰਾ ਉਹ ਪਿਆ।
ਭਾਂ ਨਾ ਭੰਨ ਕਿਤੇ ਬੰਦ ਆ ਜਾਂਦੀ।
ਸਰ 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 ਸਰ।
ਤੋਂ ਉੱਪਰ ਨੇ ਜਿਹੜੇ ਸਾਰੇ।
ਕੀ ਲਿਖਿਆ ਹੋਇਆ ਦਿਖਾਈ?
ਨੇ ਆ ਨੱਬੇ ਤੋਂ ਉੱਪਰ ਨੇ।
ਡੈਡੀ, ਦਿਖਾਓ ਕੀ ਲਿਖਿਆ ਹੋਇਆ।
ਬੱਚਿਆਂ ਨੇ ਸਾਰੇ।
ਵਧੀਆ ਨੇ, ਬਹੁਤ ਨੇ, ਬਹੁਤ ਨੇ।
ਡੈਡੀ, ਮੇਰਾ ਸਿੰਗਲ।
ਬਥੇਰੇ ਨੇ ਕਿਤੇ।
ਡੈਡੀ, ਮੇਰੇ ਵਾਲੇ ਤੇ।
ਹਾਂ ਓਏ, ਆ ਲਾ ਰੱਖਿਆ ਓਏ, ਲੈ ਤਬੜੇ ਓਏ ਆ ਦੇਖ ਆ।
ਹੁਣ ਗਿਫਟ ਚਾਹੀਦਾ ਬਾਈ ਹੁਣ ਮੇਰੇ ਪੁੱਤ ਨੂੰ।
ਦੇ ਤਾਂ ਦਿੱਤਾ ਹੁਣ।
ਮੇਰੇ ਅਠਾਨਵੇਂ।
ਤੇਰੇ ਕਿੰਨੇ ਨੇ?
ਨਾਈਨਟੀ ਮੈਨੂੰ ਤਾਂ ਦੱਸ ਦੇ।
ਅਠਾਨਵੇਂ।
ਤਰਾਨਵੇਂ ਪੁਆਇੰਟ ਛੇ ਨੇ ਤੇਰੇ ਹੈਂ।
ਇਹ ਤਾਂ ਬਾਨਵੇਂ ਬਾਨਵੇਂ ਕਰੀ ਜਾਂਦਾ ਸੀ, ਕਹਿੰਦਾ ਫੇਰ ਵੀ ਇੱਕ ਵੱਧੇ ਲੈ ਕੇ ਕੱਲ।
ਤੇਰੇ ਕਿੰਨੇ ਆਂਦੀ ਤੂੰ?
ਭਾਈ, ਮੈਂ ਨਾ ਗੱਲ
ਤੇਰੇ ਨੇ ਵੀ ਆ ਗਏ ਫਿਰ।
ਮੇਰੀ ਗੱਲ ਸੁਣੋ ਭਾਈ, ਜਦ ਮੈਂ ਨਾ
ਹੋਵੇ ਲਾ ਕੇ ਘਟਾ ਸੌ ਤੋਂ ਐ ਦੱਸ ਵੀ
ਉਹ ਕਰ ਦੋ।
ਜਦੋਂ ਅਸੀਂ ਮੇਰੀ ਗੱਲ
ਹਾਂ ਹਾਂ, ਬੋਲ ਬੋਲ।
ਇੱਕ ਮੈਂ ਦੇ ਇਹਨਾਂ ਤੈਨੂੰ।
ਮੇਰੀ ਗੱਲ ਸੁਣ, ਜਦ ਅਸੀਂ ਬਾਈ ਕਕਰਾਲੇ ਪਹੁੰਚੇ, ਉਦੋਂ ਮੈਂ ਸੋਚਣ ਲੱਗ ਗਈ, ਬਾਬਾ ਜੀ ਵਾਹਿਗੁਰੂ ਵਾਹਿਗੁਰੂ, ਮੇਰੇ ਅਠਾਨਵੇਂ ਆ ਜਾਣ, ਸੈਕਿੰਡ ਪੋਜੀਸ਼ਨ ਆ ਜਾਣ, ਬਾਬਾ ਜੀ ਪਲੀਜ਼ ਪਲੀਜ਼।
ਅੱਛਾ।
ਬਾਬਾ ਨੇ ਮੇਰੀ ਗੱਲ ਨਹੀਂ ਸੁਣੀ, ਮੇਰੇ ਸੈਕਿੰਡ ਪੋਜੀਸ਼ਨ ਵੀ ਆ ਗਈ, ਮੇਰੇ ਅਠਾਨਵੇਂ।
ਵੈਰੀ ਗੁੱਡ। ਤੇਰੀ ਕਿਆ ਦੀ ਬਾਬਾ ਬਾਟੇ ਨਾਲ ਰਹਿਣਾ ਬਾਬਾ ਤੈਨੂੰ ਪਤਾ
ਮੈਂ ਵੀ ਇਹੀ ਕਹਿ ਰਿਹਾ ਸੀ।
ਤੇਰੇ ਕਿੰਨੇ?
ਇਹ ਤਾਂ ਬਾਨਵੇਂ ਦੇ ਕੱਟ ਇੱਕ ਬੰਦੇ ਦੇ ਤਾਂ ਬਾਬੇ ਨੇ।
ਬਾਬੇ ਨੇ ਇੱਕ ਵਾਧੇ ਦਿੱਤੇ ਨੂੰ, ਚੱਲ ਕੋਈ ਨਾ ਇਹ।
ਬਾਬੇ ਦੀ ਆ ਫੇਰ ਜੱਟ don't care.
ਆ ਦੇਖ ਪੱਥਰ ਦੇਖ।
ਦੇਖ ਲੈ।
ਤੁਸੀਂ ਤਾਂ ਘਰ ਦੀ ਹੀ ਰਹਿ ਕਰੋ, ਕੋਈ ਨਾ ਕੋਈ ਕਾਰਾ।
ਬਾਬੇ ਦੀ ਆ ਫੇਰ।
ਮੇਰੇ ਗੱਲ ਪਾ ਦੋ, ਮੇਰੇ ਗੱਲ ਮੇਰੇ ਮੇਰੇ ਗੱਲ ਪਾ ਦੋ।
ਫਿਰ ਝੋਇਆ ਹੋਣਾ ਘੰਟਾ ਰਮਾਟਾ।
ਮੇਰੇ ਬਾਰੇ ਮੇਰੇ ਗੱਲ
ਮੇਰੇ ਪਾ।
ਕੱਲੇ ਕੱਲੇ ਪਾਓ, ਕੱਲੇ ਕੱਲੇ। ਇੱਧਰ ਕਰਕੇ, ਇੱਧਰ ਕਰਕੇ ਪਾਓ।
ਆ ਦੇਖ।
ਇਹ ਲਓ ਜੀ, ਦੇਖੋ ਜੀ।
ਇਹਦਾ ਪਤਾ ਲੱਗਿਆ ਹਰਪ੍ਰੀਤ ਅੰਦਰ।
ਵੱਡੇ ਡੈਡੀ ਤੇ ਪਾ ਦੇ।
ਅਰੇ ਬਾਪੂ ਦਾ ਮਿਲ ਲੱਗਾ।
ਚਲੋ।
ਇੱਧਰ ਦੇਖ।
ਬਾਪੂ ਕੋਲ ਨਲਾਇਕ ਬੱਚੇ ਨੂੰ ਦੇਤਾ।
ਬਾਪੂ ਲੈ ਜਾਓ।
ਸਾਦੇ ਦੇ ਨੌ ਤੇ ਤਿੰਨ।
ਕੋਈ ਗੱਲ ਨਹੀਂ, ਇਹ ਨਾ ਦੇਖੀ ਬੱਬਾ ਨਾ ਕਾਇਆ ਜੀ, ਇਹ ਆ ਦੇਖ।
ਹੂੰ।
ਬੱਚੇ ਕਹਿੰਦਾ ਪਾਸ ਹੋ ਕੇ ਆਉਣਗੇ।
ਫਿਰ ਪਾਸ ਹੀ ਹੋ ਗਏ।
ਪਾਸ ਹੋ ਗਏ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਠੀਕ ਆ?
ਹਾਂ, ਹੋ ਠੀਕ ਆ।
ਹਾਂਜੀ ਹਾਂ, ਵਧੀਆ, ਠੀਕ ਠਾਕ।
ਵਧੀਆ ਨੰਬਰ ਲੈ ਗਿਆ।
ਹਾਂਜੀ ਹਾਂ, ਬਹੁਤ ਵਧੀਆ ਲੈ ਲਏ।
ਚੋ ਚੋ ਚੜ ਗਿਆ, ਜਵਾਕਾਂ ਨੂੰ ਛਾਲਾਂ ਮਾਰਦੇ ਆਏ ਨੇ।
ਹੋਰ।
ਉਹ ਕਿੱਧਰ ਲੰਘ ਗਿਆ?
ਉਹ ਆ ਰਿਹਾ, ਬਾਹਰ ਹੀ ਖੜਾ। ਸਾਹਿਬ ਨੂੰ ਬੁਲਾ ਦੇ ਜਸਨੀ ਕਿ ਬਾਪੂ ਜੀ ਲੈ।
ਉਹ ਤਾਂ ਸਾਰੇ ਠੀਕ ਨੇ ਬਈ?
ਹਾਂਜੀ ਹਾਂ, ਸਾਰੇ ਵਧੀਆ ਐਨ ਠੀਕ ਠਾਕ ਸਾਰੇ।
ਵਧੀਆ ਚਾਹੀਦਾ।
ਆ ਜਾ ਸਾਹਿਬ।
ਚਾਹ ਪਾਣੀ ਨਹੀਂ ਪਿਆ ਉਹਨਾਂ ਨੇ?
ਹਾਂਜੀ।
ਚਾਹ ਪਾਣੀ ਨਹੀਂ ਪਿਆ ਸਕੂਲ ਵਾਲਿਆਂ ਨੇ?
ਨਾ ਨਾ, ਚਾਹ ਪਾਣੀ ਤਾਂ ਕਾਹਨੂੰ।
ਇਹ ਬਾਬਾ ਨਾ ਕਰਾ ਦੀ, ਉਹ ਕਹਿੰਦਾ ਵੀ ਤੁਹਾਡੇ ਬੱਚੇ ਪਾਸ ਹੋ ਗਏ। ਇਹ ਆ ਕਹਿੰਦਾ ਕਹਿੰਦਾ ਸੌ ਦਾ ਕਹਿੰਦਾ ਸਾਹ ਸ਼ੁਰੂ ਦੇ ਦੀ ਸੌ ਜਸਰੀ ਦੇ ਆ ਗਿਆ।
ਪੈਰੀਂ ਹੱਥ ਲਾਓ।
ਚਲਤਾ।
ਪੈਰੀਂ ਹੱਥ ਲਾਓ। ਚਲੋ ਜੀ।
ਅਸੀਂ ਗਏ ਤੇ ਜੀ ਵਿਆਹ ਧੂਰੀ। ਬਹੁਤ ਸੋਹਣਾ ਮੈਰਿਜ, ਬਹੁਤ ਸੋਹਣਾ ਵੈਸੇ ਜੀ।
ਹੁਣ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇਰਾ ਰਹਿ ਗਿਆ।
ਤੂੰ ਚਾਨਣ ਮੈਂ ਪਰਛਾਵਾਂ, ਤੂੰ ਚਾਨਣ ਮੈਂ ਪਰਛਾਵਾਂ, ਤੂੰ ਚਾਨਣ ਮੈਂ ਪਰਛਾਵਾਂ, ਤੈਥੋਂ ਪਲ ਵੀ ਦੂਰ ਨਾ ਜਾਵਾਂ। ਤੂੰ ਚਾਨਣ ਮੈਂ ਪਰਛਾਵਾਂ, ਤੂੰ ਚਾਨਣ ਮੈਂ ਪਰਛਾਵਾਂ, ਤੂੰ ਚਾਨਣ ਮੈਂ ਪਰਛਾਵਾਂ। ਜੋੜੀ ਥੋੜਾ ਜਿਹਾ ਘੱਟ ਨੱਚ ਰਹੀ ਹੈ, ਇਹ ਤਾਂ ਬਹੁਤ ਨੱਚੇ ਤੁਹਾਡੇ ਵਿਆਹ ਤੇ। ਹੁਣ ਕੱਲ ਨੂੰ ਤੁਸੀਂ ਦੋਏ ਜਾਣੇ ਵਿਆਹੇ ਗਏ ਜੋੜੀ ਦੇ ਰੂਪ 'ਚ, ਜਦੋਂ ਇਹਨਾਂ ਦੇ ਵਿਆਹਾਂ 'ਚ ਜਾਇਆ ਕਰੋਗੇ ਤੁਹਾਨੂੰ ਨੱਚਣਾ ਪਿਆ ਕਰੂਗਾ ਜਿੰਨਾ ਇਹ ਨੱਚੇ ਨੇ। ਇੰਨੀ ਗਰਮੀ ਸੀ, ਇਹ ਬਹੁਤ ਨੱਚੇ ਸਾਰੇ ਜਾਣੇ, ਜਿੰਨੀਆਂ ਕੁੜੀਆਂ ਵੀ ਆਈਆਂ ਹੋਈਆਂ ਨੇ ਸਾਰੇ ਜਾਣੇ ਬਹੁਤ ਨੱਚੇ। ਹੁਣ ਤੁਸੀਂ ਖੁੱਲ ਕੇ ਨੱਚੋ ਦੋਏ ਜਾਣੇ, ਕੁੜੀਓ ਨਚਾਓ, ਜੋੜੀ ਨੂੰ ਨਚਾਓ। ਡਬਲ ਬੀਟ, ਹਾਂ ਉਹੀ ਰੱਖ।
ਇਹ ਸਾਡੇ ਜੀ ਮਾਸੀ ਜੀ ਨੇ ਤੇ ਅੱਗੇ ਮਾਸੀ ਰਿਸ਼ਤੇਦਾਰ ਨੇ। ਇਹ ਬੇਬੇ ਨੇ ਪਛਾਣ ਲਿਆ, ਬੇਬੇ ਕਹਿੰਦੀ ਤੁਹਾਨੂੰ ਦੇਖਦੇ ਨੇ ਮੱਘਰ ਸਿੰਘ ਹੋਰਾਂ ਨੂੰ। ਇਹ ਸਾਡਾ ਬਾਂਦਰ ਖੜਾ ਜੀ। ਇਹ ਇਹ ਬੇਬੇ ਨੇ ਕਲਵਰਸ਼ਾਂ ਤੋਂ। ਆਪਾਂ ਇਹ ਮੈਰਿਜ ਕਿਤੇ ਗਏ ਸੀ ਜੀ ਕਿਤੇ, ਉੱਥੇ ਆਪਾਂ ਨੂੰ ਮਿਲ ਗਏ ਬੇਬੇ ਹੋਰੀ। ਇਹ ਹੈ ਬੇਬੇ ਜੀ, ਮਾਹੀ ਦੇਖਦੇ ਨੇ ਮੱਘਰ ਸਿੰਘ ਨੂੰ, ਮੱਘਰ ਸਿੰਘ ਨੂੰ ਦੇਖਦੇ ਨੇ ਮਗਾ। ਹਾਂ, ਵਿੱਚ ਸੀਪੋ ਹੁੰਦੀ ਆ, ਇੱਕ ਕੈਲਾ ਬੜਾ ਹੁੰਦਾ ਜੀ ਕਹਿੰਦਾ ਆ ਕੁੰਡੇ ਵਾਲਾ ਜਿਹੜਾ ਬੇਬੇ ਜੀ ਖੁੰਡੇ ਵਾਲਾ ਇਹਨਾਂ ਦਾ ਉਹ ਆ ਜੀ ਦਿਓਰ ਆ ਇਹਨਾਂ ਦਾ। ਹੈ ਬੇਬੇ ਜੀ, ਮਹਾ ਜਿਹੜਾ ਖੁੰਡੇ ਵਾਲਾ ਜੀ ਆ ਇਹਨਾਂ ਦਾ ਦਿਓਰ ਆ। ਦਿਓਰ ਆ ਕਿ ਜੇਠ ਆ ਜੀ ਤੁਹਾਡਾ? ਮਹਾ ਜਿਹੜਾ ਖੁੰਡੇ ਵਾਲਾ ਤੁਹਾਡਾ ਦਿਓਰ ਆ ਕਿ ਜੇਠ ਆ ਉਹ? ਹਾਂ ਦਿਓਰ ਆ ਨਾ, ਦੇਖ ਲਓ। ਬੇਬੇ ਨੂੰ ਸਮਾਨ ਦੀ ਸੋਚ ਹੋਈ ਕਿਤੇ ਬੈਗ ਲੈ ਚੱਕ ਕੇ ਕੋਈ ਕਹਿੰਦੇ। ਪਿੰਡ ਆਇਓ ਜੀ ਤੁਸੀਂ? ਹਾਂਜੀ ਹਾਂ, ਨਾ ਨਾ ਆਇਓ, ਪਿੰਡ ਆਇਓ ਜੀ। ਬਾਕੀ ਜੇ ਸਾਡਾ ਅਸੀਂ ਆਏ ਪਟਿਆਲੇ, ਅਸੀਂ ਵੀ ਆਵਾਂਗੇ ਉੱਥੇ। ਨਾ ਨਾ ਆਵਾਂਗੇ ਜੀ, ਆਵਾਂਗੇ ਅਸੀਂ ਪਟਿਆਲੇ।
ਕਾਲ ਕਰਕੇ ਆਇਆ। ਠੀਕ ਹੈ, ਜ਼ਰੂਰ, ਬਹੁਤ ਵਧੀਆ ਲੱਗੇ ਮਿਲ ਕੇ।
ਹੂੰ ਹਾਂ, ਚਲੋ ਠੀਕ ਆ ਜੀ, ਓਕੇ।
ਹਾਂਜੀ, ਉਹ ਤਾਂ ਖਾਣਾ ਹੈਡਿੰਗ ਤਾਂ ਮੈਂ ਦੱਸ ਦਿੰਨੀ ਆ। ਹੈਡਿੰਗ ਮੇਰੇ ਮੈਂ ਦੱਸ ਵੀਡੀਓ ਬਣਾ ਦਿਓ ਭਾਈ।
ਕੋਈ ਨਾ ਕੋਈ ਨਾ, ਹੈਡਿੰਗ ਦੇ ਦਿਓ ਤੁਸੀਂ।
ਨਾ ਕਰ ਦਾਂਗੇ ਜੀ। ਹੂੰ
ਕੋਈ
ਲੈ ਆਹ ਦੇਖ ਲੈ, ਇਹ ਪਿੱਛੇ ਰਹਿ ਗਿਆ ਸੀ ਹੁਣ। ਹਾਂ, ਇਹ ਭਤੀਜਾ ਉਹਨਾਂ ਦਾ ਨੰਬਰ ਰੁਪਿਆ ਦਾ। ਮੈਂ ਬੇਬੇ ਨੂੰ ਹੱਸਣ ਲੱਗ ਗਿਆ, ਮੈਂ ਬੇਬੇ ਆਹ ਕੌਣ ਆ ਪਤਾ, ਮੈਂ ਇਹ ਉਹ ਲੱਗਦੀ ਆ, ਮੈਂ ਜੋ ਇਹਦਾ ਉਹ ਲੱਗਦਾ ਦਿਓਰ ਲੱਗਦਾ ਮੈਂ ਨੰਬਰਦਾਰ ਰੁਪਿਆ ਮੈਂ। ਦੇਖ ਲਓ ਦਿਓਰ ਦੇਖ ਲਓ, ਇੱਧਰ ਭਰਜਾਈ ਦੇਖ ਲਓ ਕਹਿੰਦੇ।
ਆ ਮੇਰਾ ਦਿਓਰ ਹੈ, ਉਹ ਮੇਰਾ ਦਿਓਰ ਆ।
ਤੇ ਹੋਰ ਤਾਂ ਉਹੀ ਬੁੜਾ ਹੋਈ ਜਾਂਦਾ।
ਅੱਛਾ ਅੱਛਾ ਜੀ।
ਡੈਡੀ ਨੂੰ ਨਾ ਕਈ ਵਾਰ ਜਦੋਂ ਹੁਣ ਅਸੀਂ ਮੈਰਿਜ ਤੇ ਜਾਂਦੇ ਆ, ਡੈਡੀ ਨੇ ਵਧੀਆ ਕੱਪੜੇ ਪਾਏ ਹੁੰਦੇ ਨੇ, ਜੈਕਟ ਵਗੈਰਾ, ਦੇਖੀ ਜਾਂਦੇ ਨੇ ਵੀ ਬਜ਼ੁਰਗ ਆਇਆ ਕੱਲ ਇੰਨਾ ਬਜ਼ੁਰਗ ਵੀ ਇੰਨਾ ਫਿੱਟ ਕਿਵੇਂ ਆ। ਸ਼ੱਕ ਜਿਹਾ ਹੋ ਜਾਂਦਾ ਵੀ ਉਹ ਬਜ਼ੁਰਗ ਹੋ।
ਸਹੀ ਹੈ,
ਡੈਡੀ ਕਹਿੰਦਾ ਭਾਈ ਤੈਂ ਹੀ ਆ, ਕਿੰਨੇ ਬੁੜੇ ਹੋ ਰਹੇ ਹੋ ਤੁਸੀਂ।
ਸਹੀ ਹੈ। ਅੱਜ ਹੱਥ ਤੇ ਮੈਂ ਪਹਿਲਾਂ ਕਰੀ ਜਾਂਦੀ ਤੇ ਮੈਂ ਆਖਿਆ ਵੀ ਭਾਈ ਅੱਜ ਮੰਗੇ ਸਾਰੇ ਨਾਲ ਜਾਣ ਲੱਗ ਗਿਆ, ਮੱਗਾ ਆ ਗਿਆ, ਮੰਗਾ ਮੰਗ- ਅੱਜ ਮੰਗਾ ਨਹੀਂ ਆਇਆ ਅੱਜ।
ਹਾਂਜੀ। ਹਾਂ, ਮੰਗੇ ਦੀ ਵੀ ਮੈਰਿਜ ਆਖਰੀ ਹੋਈ ਆ ਜੀ ਅਪ੍ਰੈਲ ਦੇ ਵਿੱਚ।
ਅੱਛਾ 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 ਅੱਛਾ।
ਚਲੋ
ਇਹਨਾਂ ਨੂੰ ਕਿਹੜਾ ਕੋਈ ਜਾਣਦਾ ਹੀ ਛੇਤੀ ਵੀ ਉਹ ਵੀ ਮੱਘਰ ਕਿਵੇਂ ਦਾ।
ਨਾ ਨਾ ਜਮੀ ਜਮੀ ਜਾਣ।
ਬਾਜ ਤੋਂ ਪਛਾਣ ਲੈਂਦੇ ਆ ਅਗਲਾ, ਬਾਜ ਬੋਲਦੇ ਆ ਨਾ ਜਦੋਂ ਹੀ ਫਿਰ। ਚੱਲੀਏ ਹਰਪ੍ਰੀਤ ਨਾਲ ਫਿਰ। ਚਲੋ ਠੀਕ ਆ ਜੀ ਫਿਰ, ਚੰਗਾ ਜੀ, ਚੰਗਾ ਮਾਸੀ, ਸਤਿ ਸ੍ਰੀ ਅਕਾਲ ਜੀ।
ਭਾਈ ਇੱਕ ਉਹ ਮੱਗਰ ਹੈ ਭਾਈ ਸਾਡਾ ਉੱਭੇ ਵਾਲਾ ਮੱਗਰ ਹੈ।
ਲਓ ਜੀ, ਮੱਗਰ ਤੇ ਮੱਗਰੀ ਜਾਏ ਆਏ ਵਿਆਹ।
Photosynthesis, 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 photosynthesis.
ਸਾਹਿਬ ਦਾ ਰਿਜ਼ਲਟ ਸੁਣ ਕੇ ਇਹਨਾਂ ਨੂੰ ਇਹ ਹਰਪ੍ਰੀਤ ਦੀ Friend ਦੀ ਮੈਰਿਜ ਸੀ ਤੇ ਫਿਰ ਇਹ ਸਾਨੂੰ ਘਰ ਛੱਡ ਕੇ ਰੈਡੀ ਹੋ ਕੇ ਮੈਰਿਜ ਤੇ ਗਏ। ਦੇਖਦੇ ਹਾਂ ਇਤਨੇ ਚਲੋ ਗੱਡੀ ਲਾ ਦੇਣ ਦੋ।
Property.
ਕਿਵੇਂ ਦਾ ਸੀ ਵਿਆਹ ਪੁੱਛਦੇ ਹਾਂ ਆਪਾਂ।
I don't want it.
ਲਓ ਜੀ, ਸਾਡੇ ਵਾਸਤੇ ਲੈ
ਜਲਦੀ ਦੇ।
ਸਾਡੇ ਵਾਸਤੇ ਲੈ ਆ।
ਹਾਂ, ਫੋਟੋਸਿੰਥੇਸਿਸ
ਅੱਛਾ ਜੀ,
ਕਿਹਦੇ?
ਚਾਰ
ਦੇ।
ਹਾਂ ਹਾਂ
ਹਾਂ, ਇਹ ਵਗੈਰਾ ਪਾਉਂਦਾ ਸੀ
ਨੋ ਨੋ ਨੋ।
ਆ ਗਏ ਵਿਆਹ ਵਾਲੇ
ਪਾਈ ਆ ਕੋਈ
ਭਾਈ ਦਾ ਇਸ਼ਾਰਾ ਹੁੰਦਾ
ਹੂੰ ਹੂੰ
ਖਾ
ਦੇਖੀ ਜਾਵੇ।
ਮੇਰਾ
ਪੀ ਕੇ
ਉਹਦਾ ਨੈਟ ਨਹੀਂ ਚੱਲਿਆ, ਉਹ ਵੀਡੀਓ ਬਣਾ ਰਹੀ ਮੈਂ।
ਗੱਲਾਂ ਜਾ ਕੇ ਖਾਂਦਾ ਅੰਦਰ।
ਸ਼ਾਇਦ ਤੂੰ ਪਤਾ ਹੈ ਆਸਾ ਲੈ ਕੇ ਬਸ ਸਮਾਨ।
ਡੈਡੀ ਉਹੀ ਕਰ ਰਿਹਾ ਸੀ, ਉਹ ਬਰਫੀ ਦਾ ਡੱਬਾ ਲਿਆਂਦਾ ਵੀ ਉਹ।
ਆਪਦੇ ਵਾਸਤੇ।
ਆਲਾ ਤੇਰੇ ਲਾਸਟ ਨੂੰ ਬਰਫੀ ਦਾ ਡੱਬਾ ਲੈ ਲਿਆ।
ਆਏ ਹਾਏ,
ਇਹ ਤਾਂ ਕੀ ਕਰਨਾ ਸੀ ਬਾਬੇ ਤੋਂ?
ਖਾ ਲਓ।
ਲੱਡੂ ਤਾਂ ਪੈ ਰਹੇ
ਕੋਈ ਨਾ, ਜਵਾਕਾਂ ਦੇ ਰਿਜ਼ਲਟ ਆਏ ਨੇ।
ਮਿਲਕ ਮਿਲਕ ਕੇਕ ਆ। ਦੀਦੀ, ਸੰਨੇ ਕਿੰਨੇ
ਲੈ
ਪਹਿਲਾਂ ਉਹ ਬਾਬੇ ਦਾ ਕੱਢਦੀ ਵੀ ਤੀ।
ਛੱਬੇ ਕਿੰਨੇ ਨੰਬਰ ਆਏ ਨੇ?
ਗਾਜਰ ਪਾਕ ਲਿਆਉਣਾ ਦੀ, ਐਤਕੀ ਆਪਾਂ ਨੇ ਗਾਜਰ ਪਾਕ ਨਹੀਂ ਖਾਧਾ ਹੈ ਨਾ।
ਕੱਢ ਹੋਰ ਹੋਰ ਮਜ਼ੇ ਵਾਲੀ ਵਾਲੀ ਗੱਲ।
ਮੈਂ ਗਈ ਨਹੀਂ ਅੰਦਰ।
ਵਿਆਹ ਕਿਹੋ ਜਿਹਾ ਤੀ?
ਵਿਆਹ ਪੂਰਾ ਵਧੀਆ ਐ, ਟੌਪ ਟੌਪ ਸਿੰਗਰ ਆਏ ਸੀ।
ਤਾਂ ਹੀ ਫੁਣਸੀ ਨਿਕਲਿਆ ਹੀ ਆਉਂਦੇ ਆਉਂਦੇ ਖਾ ਕੇ ਆਈ ਆ।
ਨਾ।
ਅੱਛਾ।
ਬਾਈ ਮੇਰਾ ਸਮਾਨ ਲੈ ਕੇ ਨਹੀਂ ਆਇਆ
ਬਾਈ ਮੇਰੇ ਮੰਜਾ ਹੀ ਪੂਰ ਚੜ ਗਿਆ, ਦੇਖ ਕਹਿੰਦੀ ਮੰਮੀ ਮੰਜਾ ਨਹੀਂ ਪੂਰ ਚੜਦੀ ਹੈਗੀ।
ਸਾਹਿਬ, ਮੇਰਾ ਹੀ ਲੈ ਕੇ ਸਮਾਨ ਬਾਈ ਤੂੰ ਸਮਾਨ ਲੈ ਕੇ ਨਹੀਂ ਆਇਆ ਮੇਰਾ।
ਦਾਦੀ, ਮੇਰੇ ਗੇਟ ਤੱਕ
ਕੋਈ ਨਾ ਮੈਨੂੰ ਕਹੀਂ ਕਿੱਥੇ।
ਇੱਧਰ ਬੱਗਰ ਕਹਿੰਦਾ ਸੀ ਮੰਮੀ ਮੰਜਾ, ਉਧਰੋਂ ਕਹਿੰਦੀ ਮੰਮੀ ਮੰਜਾ ਨਾ, ਉਹ ਕਹਿੰਦੀ ਆ
ਮੈਂ ਤਾਂ ਇਹ ਕਹਿੰਦੀ ਤੀ ਵੀ ਇੱਕ ਦਿਨ ਚ ਪੂਰਾ ਚੜ ਜੂਗਾ ਮਾਂ ਮੰਜਾ ਤਾਂ।
ਨਾ, ਇਹ ਕਹਿ ਰਹੀ ਸੀ ਮੰਮੀ ਮੰਜਾ, ਮੈਂ ਕਿਹਾ ਦੇਖ ਮੰਜਾ ਚੜ ਗਿਆ ਭਾਈ।
ਅੱਜ ਫੇਰ ਇਹਨੇ ਇੱਕ ਚੀਚੀ ਲੈ ਕੇ ਬੈਠੀ ਏ ਰਹੀ, ਉੱਠੀ ਏ ਨਹੀਂ ਹੈਗੀ ਕਹਿੰਦੀ।
ਬੈਠੇ ਰਹੀ ਮੈਂ ਤਾਂ ਦੁਪਹਿਰੀ ਝਾੜਤਾ ਮੰਜਾ ਨਾ, ਮੈਂ ਕਿਹਾ ਚੱਲ ਦੁਪਹਿਰੀ ਮੰਜਾ ਝਾੜਤਾ, ਹੋਰ
ਹਾਂ।
ਨਹੀਂ, ਮੈਂ ਤਾਂ ਦੁਪਹਿਰੀ ਮੰਜਾ ਚਾੜਤਾ।
ਦੁਪਹਿਰੀ ਫੂਲ ਚੜਦਾ, ਮੈਂ ਕਹਿੰਦੀ ਆ ਦੁਪਹਿਰੀ ਝਾੜ ਨਹੀਂ ਫਿਰ ਮੈਂ ਆਪਦੇ ਚਲੋ ਠੀਕ ਹੈ।
ਦੋ ਵਜੇ। ਤੇਰੀ ਮੰਮੀ ਨੇ ਹੁਣ ਰੀਸ ਕਰਨੀ ਹੈ ਨਾ, ਮੈਂ ਜਾ ਆਈ।
ਹਾਂ, ਰਿਸ਼ਤਾ ਹੁਣ ਹੁੰਦੀ ਆ ਫਿਰ ਨਾ ਵੀ ਐ ਤਾਂ ਹੁਣ ਜਾਣਾ ਪੈਂਦਾ ਨਾ।
ਦੋ ਮਹੀਨੇ ਹੋ ਜਾਣਗੇ ਹੁਣ ਮੰਮੀ ਨੇ ਇੱਕ ਦੋ ਅਪ੍ਰੈਲ ਨੂੰ, ਇੱਕ ਦੋ ਅਪ੍ਰੈਲ ਨੂੰ ਦੋ ਮੰਥ ਹੋ ਜਾਣਗੇ। ਫਿਰ ਵਿਜਿਟ ਵੱਜਦਾ, ਵਿਜਿਟ ਵੱਜਦਾ ਸੀ।
ਨਾ ਫਿਰ ਤੇਰੇ ਨਾ ਹੁਣੀ ਮੈਂ ਜਾਂਦੀ ਸੀ, ਤੇਰਾ ਮਾਮਾ ਜਾ ਹੁੰਦਾ ਗਿਆ ਮਿਲਿਆ ਹੋਇਆ ਫਿਰ ਕਈ ਮਹੀਨੇ ਤੱਕ ਸਾਲ ਤੱਕ ਮਿਲ ਗਿਆ।
ਮਾਮੇ ਨੂੰ ਇਹ ਬੁਲਾ ਲਾਂਗੇ ਹੁਣ, ਤੇਰਾ ਕਿਹੜਾ ਕੱਲੀ ਦਾ ਭਾਈ ਆ, ਸਾਡਾ ਹੀ ਮਾਮਾ ਉਰੇ।
ਤੇ ਫਿਰ ਬੁਲਾ ਲਓ। ਹਾਂ, ਫਿਰ ਮੈਂ ਜਾਂਦੀ ਸੀ, ਬੁਲਾ ਲਿਆ ਮਾਮੇ ਉਰੀ ਆ ਜਾ, ਕਹੇ ਉਰੀ ਆ ਜਾ ਮਾਮੇ, ਤੁਹਾਨੂੰ ਸਾਰਿਆਂ ਨੂੰ ਮਿਲ ਜਾ।
ਸਾਰਿਆਂ ਨੂੰ ਇਹ ਮਿਲ ਜੂਗਾ ਆ ਕੇ, ਕਿਉਂ ਬਈ?
ਹਾਂ ਠੀਕ ਆ ਭਾਈ,
ਮਾਮੇ ਨੂੰ ਇਹ ਬੁਲਾ ਲੈਨੇ ਆ, ਮਾਮਾ ਤੂੰ ਹੀ ਆ ਜਾ।
ਤਾਂ ਸਾਰਿਆਂ ਨੂੰ ਮਿਲ ਜਾ ਭਾਈ।
ਨਾਲੇ ਪਰੌਂਠੇ ਖਾ ਜਾ ਸਾਡੇ।
ਸਾਡੇ ਪਰੌਂਠੇ ਖਾਣੇ
ਹੋਰ ਆਲੂ ਵਾਲੇ ਪਰੌਂਠੇ ਪੈਂਡਿੰਗ ਪਏ ਨੇ ਉਹਨਾਂ ਦੇ।
ਉਹ ਪਰੌਂਠੇ ਨਹੀਂ ਖਾਂਦੇ।
ਉਹ ਕਹਿੰਦੇ ਮਾਮਾ ਪਰੌਂਠੇ ਕਹੀ ਗਿਆ।
ਪਰੌਂਠੇ ਮੰਗਦਾ ਸੀ ਮਾਮਾ ਆਲੂ ਵਾਲੇ।
ਇਹੀ ਲੈ ਕੇ ਆਇਆ ਮੈਂ।
ਇਹਦੇ ਪੁਲਸੀ ਆਈ ਮਾਤਾ ਜੀ ਦਾ ਵਧੀਆ ਤਾਂ ਲੱਗਦੀ।
ਬਸ ਕਰ, ਜੇ ਮਾਤਾ ਦੇ ਦਿਨ ਚੱਲ ਰਹੇ ਨੇ ਫਿਰ ਇਹ ਮਾਤਾ ਤੋਂ ਨਹੀਂ ਹੈਗਾ ਵੀ ਖੀਰਿਆਂ ਦੇ।
ਹਾਏ ਮੇਰੇ ਮੋਟੇ,
ਬ੍ਰਾਂਚੀ ਬ੍ਰਾਂਚੀ
ਕਿਵੇਂ ਪੁੱਤ? ਆ ਕਾਹਦਾ ਵਰਕ ਚੱਲ ਰਿਹਾ? ਪੇਪਰ ਤਾਂ ਹੋ ਗਏ।
ਅੰਦਰ ਮੈਡਮ
ਇਹ ਬਾਅਦ ਵਾਲਾ।
ਮੈਡਮ ਬੱਚਾ ਖੇਡ
ਇਹਦਾ ਵੀ ਜੀ ਨੀ ਲੱਗ ਰਿਹਾ ਤੇ ਕੱਲੀ ਦਾ ਕਹਿੰਦੀ ਜੋਤ ਜਾ ਰਹੀ ਨਾਨਕੀ ਮੈਂ ਮੈਂ ਕਿਹਾ ਇਹ ਵੀ ਗਈ ਹੈ, ਕਹਿੰਦੀ ਉਹ ਬਾਗੀ ਕੱਲ, ਕਹਿੰਦੀ ਇਹਦਾ ਜੀ ਲੱਗਦਾ
ਮੈਂਸ਼ਨ
ਲੜਾਈਆਂ ਪਾਈਆਂ ਜੇ ਬੜੇ ਨੇ ਲੜਾਈਆਂ ਪਾਈਆਂ ਜੇ ਨੇ ਚੱਕੂ ਨੇ
ਸੀ, ਬਾਹਰ ਚ ਖੜੀ ਸੀ ਇਹ।
ਇਹਨੇ ਸਵੇਰੇ ਮੇਰੇ ਅੰਦਰ ਗੁੰਮ ਕਰ ਦਿੱਤਾ।
ਲਾਨਾ ਸੀ। ਉਹ ਛੱਤ ਮਾਰ ਕੇ
ਉਹ ਤਾਂ ਤੈਨੂੰ ਬਰਥਡੇ ਦਾ, ਉਹ ਤਾਂ ਤੈਨੂੰ ਆਹ ਪਾਸ ਹੋਏ ਦਾ ਗਿਫਟ ਦਿੱਤਾ ਸੀ, ਐਡਵਾਂਸ ਚ ਦੇ ਕੇ ਤੋਰਤਾ ਤੀ।
ਔਨ ਫਾਇਰ।
ਇਨਵੀਟੇਸ਼ਨ ਦਿੱਤਾ ਤੈਨੂੰ ਚਾ ਤੈਨੇ ਤਾਂ ਦਿੱਤਾ ਨਹੀਂ, ਸਾਡੇ ਘਰ ਤਾਂ ਆਇਆ ਨਹੀਂ।
ਹਾਂ, ਉੱਠਾ ਕੇ ਜਾਂਦੇ ਵੀ ਦੇ ਦੇ ਤਾਂ ਤੇਰੀ ਬਾਤ ਕਹਿੰਦੀ ਆਇਆ ਤਾਂ ਦੇ ਦੇ ਸੁਆ ਤੇ।
ਹੋਰ ਫਿਰ ਬਣਦੀ ਏ ਤੀ।
ਓਨਲੀ ਬਸ ਓਨਲੀ।